ਮੈਂ ਅਨਿਲ ਭਾਰਦਵਾਜ, ਕੌਂਸਲਰ ਵਾਰਡ ਨੰਬਰ ਅਠਾਰਾਂ ਤੋਂ। ਸੋ ਅੱਜ ਸਾਡੇ ਹਾਊਸ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਮੇਅਰ ਸਾਹਿਬ, ਸਾਰੇ ਐਮਐਲਏ ਨੇ ਬੜਾ ਹੀ ਇਹ ਸ਼ੁਰੂਆਤ ਇਸ ਗੱਲ ਤੋਂ ਹੋਈ ਹੈ ਕਿ ਵੀ ਬਹੁਤ ਹੀ ਫਰੂਟਫੁਲ ਮੀਟਿੰਗ ਕਰਾਂਗੇ ਤੇ ਸਾਰਿਆਂ ਦੀ ਗੱਲਾਂ ਸੁਣੀ ਜਾਣਗੀਆਂ। ਸਾਰਿਆਂ ਨੂੰ ਬੈਠਾ ਵੀ ਡਿਨਰ ਆ ਜਾਏਗਾ, ਲੰਚ ਆ ਜਾਏਗਾ, ਪਰ ਉੱਠੇਗਾ ਨਹੀਂ ਜਦ ਤੱਕ ਕਿਸੇ ਦੀ ਪ੍ਰੋਬਲਮ ਨਹੀਂ ਸੁਣਾਂਗੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਵੀ ਫੇਰ ਉਹੀ ਕੰਮ ਹੋਇਆ, ਕਿਸੇ ਦੀ ਗੱਲ ਨਹੀਂ ਸੁਣੀ ਗਈ। ਸੁਣੀ ਗਈ ਜਿਨ੍ਹਾਂ ਨੇ ਬੋਲਿਆ ਤੇ ਉਹਨਾਂ ਦੇ ਜੱਜ ਸਾਹਿਬ ਐਮਐਲਏ ਬਣੇ ਹੋਏ ਸੀਗੇ, ਨਾ ਕਿ ਮੇਅਰ ਤੇ ਕਮਿਸ਼ਨਰ ਸਾਹਿਬ ਤਾਂ ਇੱਦਾਂ ਚੁੱਪ ਸੀਗੇ ਜਿਵੇਂ ਉਹਨਾਂ ਦਾ ਸਵਿਚ ਆਫ ਕੀਤਾ ਹੁੰਦਾ ਹੈ। ਇੱਕ ਮੋਬਾਈਲ ਦਾ ਹੁੰਦਾ, ਇੱਕ ਜ਼ੁਬਾਨ ਦਾ ਵੀ ਹੁੰਦਾ। ਅੱਜ ਪਤਾ ਲੱਗ ਗਿਆ ਕਿ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਬੋਲਿਆ। ਐਮਐਲਏ ਨੇ ਥ੍ਰੈਟ ਕੀਤਾ, ਪਰਸਨਲ ਥ੍ਰੈਟ ਕਰ ਰਹੇ ਨੇ।
ਤੁਹਾਡੇ ਏਰੀਆ ਦੀ ਪ੍ਰੋਬਲਮ ਕੀ ਸੀਗੀ ਜੋ ਤੁਸੀਂ ਲੈ ਕੇ ਪਹੁੰਚੇ ਹੋ?
ਸਾਡੇ ਏਰੀਏ ਦੀ ਬਹੁਤ ਸਾਰੀ ਪ੍ਰੋਬਲਮ ਸੀਗੀਆਂ, ਅਸੀਂ ਨੋਟ ਡਾਊਨਸ ਕੀਤੀਆਂ। ਅਸੀਂ ਇਸ਼ਾਰਾ ਕਰ ਰਹੇ ਹਾਂ ਕਿ ਸਾਡਾ ਨਾਮ ਭੇਜਿਆ ਗਿਆ, ਸਾਡੇ ਲੀਡਰ ਸਾਹਿਬ ਸੀਗੇ, ਬਕਾਇਦਾ ਇਹਨਾਂ ਨੇ ਪ੍ਰੋਬਲਮ ਰੱਖਣੀ ਹੈ। ਜ਼ੀਰੋ ਆਵਰਸ ਦਾ ਮਤਲਬ ਹੀ ਹੈ ਵੀ ਜਿਨ੍ਹਾਂ ਦਾ ਨਾਮ ਗਿਆ ਉਹਨਾਂ ਨੂੰ ਬੁਲਾਉਣਗੇ, ਚਾਹੇ ਹਾਊਸ ਜਿੰਨਾ ਮਰਜ਼ੀ ਲੰਬਾ ਚੱਲੇ।
ਫਿਰ ਬੁਲਾਇਆ?
ਨਹੀਂ ਬੁਲਾਇਆ ਗਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਵੀ ਇਹ ਪ੍ਰੋਬਲਮ ਬੋਲਣਗੇ, ਕਿਉਂਕਿ ਉਹਨਾਂ ਨੂੰ ਪੁੱਛਿਆ ਹੀ ਨਹੀਂ ਗਿਆ। ਬੁਲਾਇਆ ਕਿਹਨਾਂ ਨੂੰ ਗਿਆ? ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰਸ ਨੇ, ਉਹ ਤਾਂ ਬਸ ਵਡਿਆਈ ਦੇ ਜੀ ਸਾਡਾ ਕੰਮ ਹੋ ਰਿਹਾ ਜੀ, ਇਸ ਅੱਸੀ ਪਰਸੈਂਟ ਹੋ ਰਿਹਾ, ਸਾਨੂੰ ਆਹ ਲੱਗਿਆ ਜੀ, ਸਾਡਾ ਸਭ ਕੁਝ ਹੀ ਹੋ ਗਿਆ। ਜੇ ਅੱਸੀ ਪਰਸੈਂਟ ਇੱਕ ਸਾਲ 'ਚ ਕਰਤਾ, ਪੰਜ ਸਾਲ ਪਏ ਹੈ, ਵੀਹ ਪਰਸੈਂਟ ਕਰਨਗੇ ਚਾਰ ਸਾਲ ਬਾਅਦ। ਠੀਕ ਹੈ, ਜੋ ਪਿਛਲੇ ਸਰਕਾਰਾਂ ਨੇ ਕੀ ਕੀਤਾ, ਐਮਐਲਏ ਸਾਹਿਬ ਇਹੀ ਕਹੀ ਜਾਂਦੇ ਆ ਪਿਛਲੀਆਂ ਸਰਕਾਰਾਂ ਨੇ ਇਹ ਕੀਤਾ ਜੀ, ਪਿਛਲੀਆਂ ਸਰਕਾਰਾਂ।
ਨਹੀਂ, ਜਿਹੜੇ ਰੂਲਿੰਗ ਪਾਰਟੀ ਦੇ ਕੌਂਸਲਰਸ ਨੇ, ਉਹ ਤਾਂ ਕਹਿੰਦੇ ਲਾਈਟਾਂ ਵੀ ਲੱਗ ਗਈਆਂ, ਸੜਕਾਂ ਵੀ ਬਣ ਗਈਆਂ।
ਉਹੀ ਪ੍ਰੋਬਲਮ ਹੈ ਨਾ ਜੀ, ਜਦ ਲੱਗ ਗਈਆਂ ਤੇ ਉਹ ਕਿੱਥੇ ਲੱਗ ਗਈਆਂ? ਕਾਉਂਸਲਰਸ ਦੀ ਨਜ਼ਰ 'ਚ ਹੀ ਹੈ ਨਹੀਂ, ਜਾਂ ਕਾਉਂਸਲਰਸ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ। ਹਾਊਸ ਕਿਉਂ ਰੱਖਿਆ ਜਾਂਦਾ ਹੈ ਕਿ ਕਾਉਂਸਲਰ ਆਪਣਾ ਪਰਸਨਲ ਮੁੱਦਾ ਨਹੀਂ ਲੈ ਕੇ ਆਉਂਦਾ ਕਦੀ ਵੀ। ਕਾਉਂਸਲਰ ਆਪਣੇ ਪਿੱਛੇ ਜਿਹੜਾ ਵੀਹ ਪੱਚੀ ਹਜ਼ਾਰ ਲੋਕ ਨੇ ਉਹਨਾਂ ਦੀ ਸਮੱਸਿਆ ਲੈ ਕੇ ਆਉਂਦਾ ਹੈ। ਜੇ ਇਹਨਾਂ ਹੀ ਪੱਚੀ ਹਜ਼ਾਰ ਲੋਕਾਂ ਨੇ ਦੋ ਹਜ਼ਾਰ ਬਾਈ 'ਚ ਇਹਨਾਂ ਦੇ ਐਮਐਲਏ ਵੀ ਬਣਾਏ ਹੈ ਤੇ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ 'ਚ ਵੀ ਆ ਰਿਹਾ ਹੈ। ਜਿਹੜੇ ਇਹਨਾਂ ਨੂੰ ਇੰਨਾ ਨਹੀਂ ਸਮਝ ਹੈ ਕਿ ਵੀ ਜਨਤਾ ਨੂੰ ਉਮੀਦਾਂ ਐਮਐਲਏ ਤੋਂ ਵੀ ਹੈ ਤੇ ਕਾਉਂਸਲਰਸ ਤੋਂ ਵੀ ਹੈਗੀ ਆ, ਪਰ ਇਹਨਾਂ ਨੂੰ ਤਾਂ ਕਾਉਂਸਲਰ ਨੂੰ ਪਰਸਨਲ ਲੈ ਲਿਆ ਹੋਇਆ। ਕਾਉਂਸਲਰਸ ਦੀ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈਗਾ।